ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਮੰਤਰੀ ਦਾ ਹੜ੍ਹਾਂ ਨੂੰ ਲੈ ਕੇ ਵੱਡਾ ਖੁਲਾਸਾ, ਭੇਦ ਖੋਲ੍ਹ ਕੇ ਰੱਖ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀ ਨੇ, ਜਿਹਦੇ ਵਿੱਚ ਇਨਵੋਲਵ ਨੇ ਪੰਜਾਬ ਦੇ ਮੁੱਖ ਮੰਤਰੀ, ਜਿਹਦੇ ਵਿੱਚ ਇਨਵੋਲਵ ਹੈ ਸੈਂਟਰ ਦੀ ਸਰਕਾਰ। ਇਸ ਕਰਕੇ ਸੈਂਟਰ ਸਰਕਾਰ ਨੇ ਚੁੱਪੀ ਨਹੀਂ ਤੋੜੀ ਅਤੇ ਨਾ ਹੀ ਸੈਂਟਰ ਸਰਕਾਰ ਵੱਲੋਂ ਕਿਸੇ ਪੈਕੇਜ ਦਾ ਐਲਾਨ ਕੀਤਾ ਗਿਆ ਹੈ ਕਿ ਕਿੰਨੇ 100 ਕਰੋੜ ਰੁਪਈਆ ਜਿਹੜਾ ਪੰਜਾਬ ਦੇ ਲੋਕਾਂ ਨੂੰ ਦੇਣਾ ਹੈ, ਜਿਨ੍ਹਾਂ ਦੀ ਲਗਭਗ 2.5 ਲੱਖ ਕਿੱਲਾ ਝੋਨੇ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ। ਪੰਜਾਬ ਦੇ ਵਿੱਚ ਤਰਥੱਲੀ ਮਚੀ ਹੋਈ ਹੈ ਹੜ੍ਹਾਂ ਨੂੰ ਲੈ ਕੇ, ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ ਹੜ੍ਹਾਂ ਦੇ ਪਾਣੀ ਨੂੰ ਲੈ ਕੇ। ਪੰਜਾਬ ਦੇ ਵਿੱਚ ਹਜ਼ਾਰਾਂ ਲੋਕ ਬੇਘਰ ਹੋ ਗਏ ਨੇ। ਪੰਜਾਬ ਦੇ ਵਿੱਚ 2.5 ਲੱਖ ਕਿੱਲੇ ਤੋਂ ਵੱਧ ਝੋਨੇ ਦੀ ਫਸਲ ਤਬਾਹ ਹੋ ਗਈ ਹੈ ਅਤੇ ਸੈਂਕੜੇ ਮੱਝਾਂ ਅਤੇ ਗਾਵਾਂ ਮਰ ਚੁੱਕੀਆਂ ਨੇ। ਵੱਖ-ਵੱਖ ਸਮਾਜਿਕ ਸੰਸਥਾਵਾਂ ਵੱਲੋਂ, ਵੱਖ-ਵੱਖ ਫੈਡਰੇਸ਼ਨਾਂ ਵੱਲੋਂ, ਖਾਸ ਕਰਕੇ ਪੰਜਾਬੀਆਂ ਦਾ ਦਿਲ ਬੜਾ ਵੱਡਾ ਹੈ। ਪੰਜਾਬੀ ਵੱਡੇ ਪੱਧਰ ਤੇ ਆਪਣੇ ਹਲਕਿਆਂ ਦੇ ਵਿੱਚੋਂ, ਆਪਣੇ ਪਿੰਡਾਂ ਦੇ ਵਿੱਚੋਂ ਪੈਸਾ ਇਕੱਠਾ ਕਰਕੇ, ਆਪਣੇ ਪਿੰਡਾਂ ਦੇ ਵਿੱਚੋਂ ਪੈਸਾ ਫੰਡ ਇਕੱਠਾ ਕਰਕੇ ਜਿਹੜਾ ਰਾਹਤ ਦੇ ਕਾਰਜ ਕਰ ਰਹੇ ਨੇ। ਭੋਜਨ ਭੇਜੇ ਜਾ ਰਹੇ ਨੇ, ਖਾਣ ਪੀਣ ਦਾ ਸਮਾਨ ਭੇਜਿਆ ਜਾ ਰਿਹਾ ਹੈ, ਪੀਣ ਦਾ ਪਾਣੀ ਭੇਜਿਆ ਜਾ ਰਿਹਾ ਹੈ। ਇੱਧਰ ਪੰਜਾਬ ਦੇ ਮੰਤਰੀ ਨੇ ਖੁਦ ਖੁਲਾਸਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਕੌਣ ਜ਼ਿੰਮੇਵਾਰ ਹੈ, ਕਿਉਂਕਿ ਵਾਰ-ਵਾਰ ਪੰਜਾਬੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਕਿ ਭਾਈ ਸਾਨੂੰ ਦੱਸਿਆ ਜਾਵੇ ਕਿ ਕੌਣ ਜ਼ਿੰਮੇਵਾਰ ਹੈ ਹੜ੍ਹਾਂ ਦੇ ਪਾਣੀ ਨੂੰ ਲੈ ਕੇ।
ਉਹ ਸਾਰੀ ਦੁਨੀਆ ਨੂੰ ਤੁਸੀਂ ਦਿਖਾਉਣ ਜਾ ਰਹੇ ਹੋ, ਵੈਸੇ ਰੋਜ਼ ਤੁਸੀਂ ਦਿਖਾ ਵੀ ਰਹੇ ਹੋ, ਤੁਹਾਡਾ ਧੰਨਵਾਦ ਹੈ ਸਾਡਾ। ਬਾਕੀ ਜੋ ਹੜ੍ਹਾਂ ਦੀ ਸਥਿਤੀ ਬਣੀ ਹੈ ਪੰਜਾਬ ਦੇ ਵਿੱਚ, ਤਾਂ ਹਿਮਾਚਲ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਭਾਵੇਂ ਪਾਕਿਸਤਾਨ ਦੇ ਵਿੱਚ, ਜੋ ਸਾਰੇ ਕਿਤੇ ਪਾਣੀ ਆਇਆ, ਬਰਸਾਤਾਂ ਹੋਈਆਂ ਨੇ, ਹੜ੍ਹ ਆਏ ਨੇ, ਤੇ ਉਹਦਾ ਸਾਰਾ ਜਿਹੜਾ ਖਮਿਆਜਾ ਹੈ ਉਹ ਪੰਜਾਬ ਨੂੰ ਭੁਗਤਣਾ ਪਿਆ। ਹੁਣ ਅੱਜ ਤੱਕ ਇਤਿਹਾਸ ਦੇ ਵਿੱਚ ਜੇ ਕਦੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਗੱਲ ਕਰਦੇ ਹਾਂ, ਜ਼ਿਆਦੇ ਪਾਣੀ ਦੀ ਗੱਲ ਕਰਦੇ ਹਾਂ, ਤਾਂ ਗੱਲ ਆਉਂਦੀ ਹੈ 1988 ਦੀ ਜਾਂ ਆਉਂਦੀ ਹੈ 2023 ਦੀ। ਪਰ 1988 ਦੇ ਵਿੱਚ ਜੋ ਡਿਸਚਾਰਜ ਹੋਇਆ ਸੀ ਟੋਟਲ ਪਾਣੀ ਦਾ, ਉਹ 11,20,000 ਕਿਊਸਿਕ ਹੋਇਆ ਸੀ। ਪਰ ਹੁਣ ਜਿਹੜਾ ਡਿਸਚਾਰਜ ਹੋਇਆ 14,11,000 ਕਿਊਸਿਕ ਹੈ ਜਿਹੜਾ ਉਹ ਡਿਸਚਾਰਜ ਹੋਇਆ, ਜਿਹੜਾ ਕਹਿਣ ਤੋਂ ਭਾਵ ਕਿ 88 ਦੇ ਕੰਪੈਰੀਟਿਵਲੀ ਬਹੁਤ ਜ਼ਿਆਦਾ ਸੀ। ਤੇ ਇਹ ਜਿਹੜਾ ਡਿਸਚਾਰਜ ਹੋਇਆ, ਇਹ ਡਿਸਚਾਰਜ ਡੈਮਾਂ ਤੋਂ ਸਿਰਫ 2 ਲੱਖ ਕਿਊਸਿਕ ਹੋਇਆ।
ਬਾਕੀ ਸਾਰਾ ਖੱਡਾਂ ਤੋਂ, ਉਹ ਖੱਡਾਂ ਭਾਵੇਂ ਜੰਮੂ ਕਸ਼ਮੀਰ ਦੀਆਂ ਨੇ, ਭਾਵੇਂ ਹਿਮਾਚਲ ਚੋਂ ਆਉਂਦਾ ਪਾਣੀ ਤੇ ਭਾਵੇਂ ਉਝ ਦਰਿਆ ਦੇ ਵਿੱਚੋਂ ਪਾਣੀ ਆਉਂਦਾ, ਕਿਤੋਂ ਵੀ ਪਾਣੀ ਆਉਂਦਾ ਹੈ, ਤਾਂ ਉਹ ਜਿਹੜਾ 14,11,000 ਕਿਊਸਿਕ ਹੈ ਜਿਹੜਾ, ਉਹ ਪਾਣੀ ਦਾ ਡਿਸਚਾਰਜ ਹੋਇਆ ਹੈ, ਜਿਹਦੇ ਕਰਕੇ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਆਇਆ ਤੇ ਜਿਹਦਾ ਨੁਕਸਾਨ ਹੋਇਆ। ਤੇ ਇਸ ਦੇ ਲਈ ਕਰੀਬ 1000 ਸਾਡੇ ਜਿਹੜੇ ਪਿੰਡ ਨੇ, ਉਹ ਅਫੈਕਟਡ ਹੋਏ ਨੇ, ਸੱਤ ਜ਼ਿਲ੍ਹਿਆਂ ਦੇ ਵਿੱਚ ਅਫੈਕਟਡ ਹੋਏ ਨੇ। ਤੇ ਅਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਰੈਸਕਿਊ ਕਰਨਾ ਸੀ, ਕੋਈ ਲੋਕ ਫਸੇ ਸੀ, ਕੋਈ ਰਾਹਤ ਪਹੁੰਚਾਣੀ ਸੀ। ਸਭ ਤੋਂ ਵੱਡੀ ਗੱਲ ਇਸ ਸਮੇਂ ਕੀ ਸੀ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸੋ ਅਸੀਂ ਉਸ ਦੇ ਲਈ ਪੂਰੇ ਪ੍ਰਬੰਧ ਕੀਤੇ ਤੇ 11,330 ਲੋਕਾਂ ਨੂੰ ਅਸੀਂ ਇਵੈਕੂਏਟ ਕੀਤਾ। ਇਵੈਕੂਏਟ ਸੈਂਟਰ ਜਿਹੜੇ ਨੇ, ਅਸੀਂ 87 ਇਵੈਕੂਏਟ ਸੈਂਟਰ ਬਣਾਏ ਤੇ ਉੱਥੇ ਸਾਰਾ ਕੁਝ ਹੈ ਜਿਹੜਾ ਉਹ ਰਹਿਣ ਦਾ ਪ੍ਰਬੰਧ ਕੀਤਾ ਗਿਆ।
ਇਹ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀ ਬਰਿੰਦਰ ਗੋਇਲ। ਉਹਨਾਂ ਕਿਹਾ 1988 2023 ਦੇ ਵਿੱਚ 11,000 ਕਿਊਸਕ ਪਾਣੀ ਛੱਡਿਆ ਗਿਆ, ਲੇਕਿਨ ਹੁਣ 14 ਲੱਖ ਕਿਊਸਕ ਪਾਣੀ ਜਿਹੜਾ ਹੈ ਛੱਡਿਆ ਗਿਆ। ਪਹਿਲਾਂ 11 ਲੱਖ ਛੱਡਿਆ ਗਿਆ ਸੀ ਕਿਊਸਕ, ਹੁਣ 14 ਲੱਖ ਛੱਡਿਆ ਗਿਆ ਹੈ। ਇਸ ਕਰਕੇ ਪੰਜਾਬ ਦੇ ਸੱਤ ਜ਼ਿਲ੍ਹੇ ਪੂਰੀ ਤਰ੍ਹਾਂ ਪਾਣੀ ਦੇ ਨਾਲ ਅਫੈਕਟਡ ਹੋਏ, ਪ੍ਰਭਾਵਿਤ ਹੋਏ। ਬਰਿੰਦਰ ਗੋਇਲ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਾਣੀ ਡੈਮਾਂ ਦੇ ਵਿੱਚ ਛੱਡਿਆ ਗਿਆ, ਫਿਰ ਇਸ ਨੂੰ ਅਸੀਂ ਕੁਦਰਤੀ ਆਫਤ ਨਹੀਂ ਕਹਿ ਸਕਦੇ, ਕਿਉਂਕਿ ਇਹ ਫਿਰ ਸਰਕਾਰ ਦੀ ਇੱਕ ਬੜੀ ਵੱਡੀ ਨਲਾਇਕੀ ਹੈ, ਜਾਂ ਕਹਿ ਦਈਏ ਜਾਣਬੁੱਝ ਕੇ ਜਿਹੜਾ ਪਾਣੀ ਜੂਨ ਜੁਲਾਈ ਮਹੀਨੇ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ, ਰਾਜਸਥਾਨ ਦੇ ਲੋਕਾਂ ਨੂੰ ਦੇਣਾ ਚਾਹੀਦਾ ਸੀ, ਉਹ ਸਰਕਾਰਾਂ ਵੱਲੋਂ ਦਿੱਤਾ ਕਿਉਂ ਨਹੀਂ ਗਿਆ? ਚਾਹੇ ਉਹ ਪੰਜਾਬ ਸਰਕਾਰ ਹੈ ਤੇ ਚਾਹੇ ਉਹ ਸੈਂਟਰ ਸਰਕਾਰ ਹੈ। ਵੈਸੇ ਪਾਣੀਆਂ ਪਿੱਛੇ ਇੱਕ ਦੂਜੇ ਨਾਲ ਇਹ ਸਟੇਟਾਂ ਲੜਦੀਆਂ ਨੇ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ, ਸੁਪਰੀਮ ਕੋਰਟ ਦੇ ਦਰਵਾਜ਼ੇ ਖੜਕਾਏ ਜਾਂਦੇ ਨੇ, ਲੇਕਿਨ ਇਹ ਪਾਣੀ ਸਟੋਰ ਕੀਤਾ ਹੋਇਆ ਛੱਡਿਆ ਕਿਉਂ ਨਹੀਂ ਗਿਆ? ਇੱਕਦਮ ਪਾਣੀ 14 ਲੱਖ ਸਮਥਿੰਗ ਕਿਊਸਕ ਜਿਹੜਾ ਇੱਕ ਵਾਰੀ ਛੱਡ ਦਿੱਤਾ ਗਿਆ, ਇਸ ਕਰਕੇ ਪੰਜਾਬ ਦੇ ਸੱਤ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ। ਹੁਣ ਪੰਜਾਬ ਦੇ ਨੌ ਜ਼ਿਲ੍ਹੇ ਪ੍ਰਭਾਵਿਤ ਹੋ ਚੁੱਕੇ ਨੇ, ਕਿਉਂਕਿ ਹਿਮਾਚਲ ਅਤੇ ਜੰਮੂ ਕਸ਼ਮੀਰ ਦੀਆਂ ਖੱਡਾਂ ਦਾ ਪਾਣੀ ਵੀ ਪੰਜਾਬ ਵੱਲ ਨੂੰ ਆ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਰਾਹਤ ਦੇ ਕਾਰਜ ਕੀਤੇ ਜਾ ਰਹੇ ਨੇ, ਕਿਉਂਕਿ ਹੁਣ ਸਰਕਾਰਾਂ ਉੱਤੇ ਦੋਸ਼ ਲਗਾਏ ਜਾ ਰਹੇ ਨੇ ਕਿ ਪੁਖਤਾ ਪ੍ਰਬੰਧ ਕਿਉਂ ਨਹੀਂ ਕੀਤੇ ਗਏ। ਤੁਹਾਨੂੰ ਪਤਾ ਸੀ ਕਿ ਅਗਸਤ ਮਹੀਨੇ ਦੇ ਵਿੱਚ 15 ਤੋਂ 20 ਦਿਨ ਲਗਾਤਾਰ ਬਾਰਿਸ਼ ਪਵੇਗੀ ਤੇ ਜਿਹੜਾ ਪਾਣੀ ਸਟੋਰ ਪੌਂਗ ਡੈਮ ਦੇ ਵਿੱਚ, ਭਾਖੜਾ ਡੈਮ ਦੇ ਵਿੱਚ, ਮਹਿੰਦੀਪੁਰ ਡੈਮ ਦੇ ਵਿੱਚ ਸਟੋਰ ਕੀਤਾ ਹੋਇਆ ਸੀ, ਉਹ ਪਾਣੀ ਝੋਨੇ ਦੀ ਫਸਲ ਵਾਸਤੇ ਕਿਉਂ ਨਹੀਂ ਦਿੱਤਾ ਗਿਆ? ਜੇਕਰ ਦਿੱਤਾ ਹੁੰਦਾ ਤਾਂ ਹੋ ਸਕਦਾ ਹੈ ਕਿ 8-9 ਲੱਖ ਕਿਊਸਕ ਪਾਣੀ ਛੱਡਣ ਦੀ ਲੋੜ ਪੈਂਦੀ, ਉਹਦੇ ਨਾਲ ਜ਼ਿਆਦਾ ਹੜ੍ਹਾਂ ਤੇ ਜ਼ਿਆਦਾ ਹਲਕਿਆਂ ਦੇ ਉੱਤੇ ਪ੍ਰਭਾਵ ਨਹੀਂ ਪੈਣਾ ਸੀ, ਥੋੜ੍ਹੀਆਂ ਬਹੁਤੀਆਂ ਫਸਲਾਂ ਦਾ ਨੁਕਸਾਨ ਹੋਣਾ ਸੀ। ਧੰਨਵਾਦ।